ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ।
ਧੰਨ ਗੁਰਦੇਵ।
ਜੈ ਭੀਮ।
ਜੈ ਭਾਰਤ।
ਆਦਰਨੀਯ ਗੁਰੂ ਸਾਧ ਸੰਗਤ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਧੁਲੇਤਾ ਗੁਰੂ ਘਰ ਵਿਖੇ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ, ਜੋ ਉੱਥੇ ਦੇ ਪ੍ਰਸ਼ਾਸਨ ਵੱਲੋਂ ਨਲਾਇਕੀਆਂ ਕਰਕੇ ਉਹ ਗੁਰੂ ਘਰ ਦੀ ਜਿਹੜੀਆਂ ਕਮਿਊਨਿਟੀ ਹਾਲ ਦੀਆਂ ਕੰਧਾਂ ਢਾਈਆਂ ਸਰਪੰਚ ਵੱਲੋਂ, ਔਰ ਉਹਦੇ ਵਿਰੁੱਧ ਦੇ ਉਹਦੇ ਜੋ ਸਾਡੇ ਪ੍ਰਧਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ Avtar Singh Karimpuri ਸਾਹਿਬ, ਜੋ ਅੱਜ ਡੇਰਾ 108 ਸੰਤ ਬਾਬਾ ਵੇਲਾ ਰਾਮ ਮਹਾਰਾਜ ਤਪੋ ਸਥਾਨ ਦੇ ਉੱਤੇ ਨਤਮਸਤਕ ਹੋਏ ਆ, ਔਰ ਇਹ ਵੀ ਇਹ ਗੁਰੂ ਰਵਿਦਾਸ ਮਹਾਰਾਜ ਜੀ ਇੱਕ ਉਸ ਗੁਰੂ ਘਰ ਦੇ ਜੋ ਇਹਨਾਂ ਦੇ ਸਾਡੇ ਗੁਰੂ ਸਮਾਜ ਦੇ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਹੈ, ਔਰ ਗੁਰੂ ਘਰ ਦੇ ਸਤਿਕਾਰ ਅਦਬ ਦੇ ਲਈ ਇਹ ਇੱਕ ਬਹੁਤ ਵੱਡੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਇੱਕ ਯਾਤਰਾ, ਧਾਰਮਿਕ ਯਾਤਰਾ ਸ਼੍ਰੀ ਖੁਰਾਲਗੜ੍ਹ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਤੋਂ ਚਾਲੇ ਪਾਉਂਦੀ ਹੋਈ ਗੜ੍ਹਸ਼ੰਕਰ, ਬੰਗਾ, ਬੰਗਾ ਤੋਂ ਮੁਕੰਦਪੁਰ, ਮੁਕੰਦਪੁਰ ਤੋਂ ਅਪਰਾ, ਅਪਰੇ ਤੋਂ ਫਿਲੌਰ, ਇੱਦਾਂ ਵੱਲ ਇਸ ਤਰ੍ਹਾਂ ਨਾਲ ਜਾਵੇਗੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਇੱਕ ਧਾਰਮਿਕ ਜਿਹੜੀ ਆ ਇਹ ਯਾਤਰਾ ਆ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਇਸ ਦੇ ਵਿੱਚ ਤਨ ਮਨ ਧਨ ਦੇ ਨਾਲ ਪਹੁੰਚੋ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਘਰ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਜੋ ਸਾਡੇ ਗੁਰੂ ਘਰਾਂ ਨੂੰ ਜੋ ਟਾਰਗੇਟ ਅੱਜ ਸਰਕਾਰ ਮਨੂਵਾਦੀ ਇਹ ਕਰ ਰਹੇ ਆ, ਇਹਨਾਂ ਨੂੰ ਸਾਨੂੰ ਸਬਕ ਸਿਖਾਉਣ ਦੀ ਜ਼ਰੂਰਤ ਆ। ਜੇ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਇਹ ਸਾਡੇ ਐਸੇ ਤਰ੍ਹਾਂ ਗੁਰੂ ਘਰ ਢਾਉਂਦੇ ਰਹਿਣਗੇ। ਆਓ ਆਪਾਂ ਸਾਰੇ ਜਾਣੇ ਇਹਨਾਂ ਦਾ ਸਾਥ ਦਈਏ। ਜੈ ਗੁਰਦੇਵ।
ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਮੂਹ ਸੰਗਤਾਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਜਿਵੇਂ ਕਿ ਸੰਤ ਕੁਲਵੰਤ ਰਾਮ ਜੀ, ਉਹਨਾਂ ਨੇ ਸੰਗਤਾਂ ਨੂੰ ਪਿੰਡ ਧੁਲੇਤੇ ਦੇ ਵਿੱਚ ਜੋ ਗੁਰੂ ਘਰ ਤੇ ਸਰਕਾਰ ਨੇ ਹਮਲਾ ਕੀਤਾ, ਉਹ ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਔਰ ਸੰਗਤਾਂ ਨੂੰ ਸੱਦਾ ਦਿੱਤਾ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਪੰਜਾਬ ਸਰਕਾਰ ਗੁਰੂ ਘਰਾਂ ਦੀ ਬੇਅਦਬੀ ਕਰਦੀ ਹੈ, ਉਹਦੇ ਖਿਲਾਫ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜਿਹੜੀ 20 ਤਰੀਕ ਸਵੇਰੇ 10 ਵਜੇ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋਣੀ ਆ ਔਰ ਗੜ੍ਹਸ਼ੰਕਰ ਵਿਧਾਨ ਸਭਾ ਦੇ ਪਿੰਡਾਂ ਚੋਂ, ਬੰਗਾ ਵਿਧਾਨ ਸਭਾ ਦੇ ਪਿੰਡਾਂ ਚੋਂ, ਨਵਾਂਸ਼ਹਿਰ ਵਿਧਾਨ ਸਭਾ ਦੇ ਪਿੰਡ ਔਰ ਫਿਲੌਰ ਦੇ ਪਿੰਡਾਂ ਚੋਂ, ਤਿੰਨ ਜ਼ਿਲ੍ਹਿਆਂ ਨੂੰ ਇਹਨੇ ਕਵਰ ਕਰਨਾ। ਇਸ ਯਾਤਰਾ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਇਹ ਯਾਤਰਾ ਲੰਘਣੀ ਹੈ ਔਰ ਸੰਤਾਂ ਨੇ ਕੌਮ ਨੂੰ ਸੱਦਾ ਦਿੱਤਾ ਕਿ ਅਸੀਂ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਈਏ। ਤਾਂ ਮੈਂ ਵੀ ਸੰਗਤਾਂ ਨੂੰ ਬੇਨਤੀ ਕਰਦਾ ਔਰ ਸੰਤਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਧੁਲੇਤੇ ਪਿੰਡ 'ਚ ਗੁਰੂ ਘਰ ਦੇ ਉੱਪਰ ਹਮਲਾ ਕੀਤਾ, ਤੋੜਿਆ ਗੁਰੂ ਘਰ ਦੀਆਂ ਦੀਵਾਰਾਂ ਨੂੰ, ਬਹੁਜਨ ਸਮਾਜ ਪਾਰਟੀ ਸੰਗਤਾਂ ਇਹ ਸੰਕਲਪ ਲੈ ਕੇ ਚੱਲੀਆਂ ਕਿ ਗੁਰੂ ਘਰ ਦੀਆਂ ਦੀਵਾਰਾਂ ਉਹ ਪਹਿਲਾਂ ਦੀ ਤਰ੍ਹਾਂ ਹੀ ਬਣਾਈਆਂ ਜਾਣਗੀਆਂ ਔਰ ਸੰਗਤਾਂ ਉਸ ਦਿਸ਼ਾ ਦੇ ਵਿੱਚ ਅੱਗੇ ਪੂਰੀ ਹਿੰਮਤ ਨਾਲ, ਆਤਮ ਵਿਸ਼ਵਾਸ ਨਾਲ, ਸ਼ਰਧਾ ਸਤਿਕਾਰ ਨਾਲ ਚੱਲ ਰਹੀਆਂ। ਔਰ ਜਦੋਂ ਸੰਗਤਾਂ ਨੂੰ ਸੰਤਾਂ ਦਾ ਆਸ਼ੀਰਵਾਦ ਵੀ ਮਿਲਦਾ, ਤਾਂ ਫਿਰ ਲੜਾਈ ਜਿਹੜੀ ਆ ਉਹਦੀ ਫਤਿਹ ਹੋ ਜਾਂਦੀ ਹੈ। ਤਾਂ ਮੈਂ ਸਤਿਕਾਰਯੋਗ ਸੰਤ ਕੁਲਵੰਤ ਰਾਮ ਜੀ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜੋ ਕੱਲ ਨੂੰ ਅਸੀਂ ਸ਼ੁਰੂ ਕਰਨੀ ਆ 20 ਤਰੀਕ ਨੂੰ ਖੁਰਾਲਗੜ੍ਹ ਸਾਹਿਬ ਤੋਂ, ਅਸੀਂ ਅੱਜ ਉਸ ਯਾਤਰਾ ਦੀ ਕਾਮਯਾਬੀ ਲਈ ਅਸੀਂ ਇਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ ਆਏ ਔਰ ਇਹਨਾਂ ਨੇ ਆਪਣੀਆਂ ਬਲੈਸਿੰਗ, ਆਪਣਾ ਆਸ਼ੀਰਵਾਦ ਸਾਨੂੰ ਦਿੱਤਾ, ਯਾਤਰਾ ਦੀ ਕਾਮਯਾਬੀ ਲਈ ਸੰਗਤ ਨੂੰ ਸੰਦੇਸ਼ ਦਿੱਤਾ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਬੋਲੇ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।